ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਲਾਜਵਲੋਂ ਦਾਸ ਐਡਵੋਕੇਟ ਜਸਪਾਲ ਸਿੰਘ ਮੰਜਪੁਰ ਇਹ ਪਿਛਲੇ ਦਿਨ ਜਦੋਂ 24 ਸਤੰਬਰ 2025 ਨੂੰ ਪਾਈ ਬਲਵੰਤ ਸਿੰਘ ਰਾਜਵਾਨਾ ਦੇ ਸਬੰਧ ਦੇ ਵਿੱਚ ਸੁਪਰੀਮ ਕੋਰਟ ਦੇ ਸੁਣਵਾਈ ਹੋਈ ਸੀ ਤੇ ਉਸ ਤੋਂ ਬਾਅਦ ਇਹ ਕਾਫੀ ਦਿਨਾਂ ਤੋਂ ਇਹ ਚਰਚਾ ਦੇ ਵਿੱਚ ਚੱਲ ਰਹੀ ਤੇ ਦੋ ਕੁ ਦਿਨ ਤਾਂ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇਹ ਚੱਲ ਪਿਆ ਕਿ ਜਿਹੜੀ ਅਗਲੀ ਤਰੀਕ 15 10 2025 ਪਈ ਆ ਉਸ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਫਾਂਸੀ ਦਾ ਦਿਨ ਮੁਕਰਰ ਹੋ ਰਿਹਾ ਜਾਂ ਯਾਨੀ ਕਿ ਉਸ ਦਿਨ ਫਾਂਸੀ ਲੱਗ ਜਾਣੀ ਹੈ ਕਈ ਅਫਵਾਵਾਂ ਦੇ ਤੌਰ ਤੇ ਉੱਤੇ ਮੀਡੀਆ ਚੈਨਲ ਜਾਂ ਬੰਦੇ ਵੀ ਕਹਦੇ ਵੀ 15 10 ਨੂੰ ਭਾਈ ਰਾਜਵਾਨ ਨੂੰ ਫਾਂਸੀ ਲੱਗ ਜਾਣੀ ਹੈ ਉਸ ਤੋਂ ਪਹਿਲਾਂ ਇੰਨੀਆਂ ਕੰਪਨੀਆਂ ਲੱਗ ਗਈਆਂ ਨੇ ਤੇ 15 10 ਨੂੰ ਫਾਂਸੀ ਲੱਗ ਜਾਣੀ ਆ ਕਈ ਕਹਿੰਦੇ ਆ ਕਿ ਸੁਪਰੀਮ ਕੋਰਟ ਨੇ ਫਾਂਸੀ ਦਾ ਹੁਕਮ 15 10 ਨੂੰ ਸਰਾ ਦੇਣਾ ਤੇ ਕਈ মিডিਏ ਨੇ ਇਹ ਗੱਲ ਅਭਾਰੀ ਕਿ ਸੁਪਰੀਮ ਕੋਰਟ ਨੇ ਬਹੁਤ ਭੱਦੀ ਟਿੱਪਣੀ ਕੀਤੀ ਭਾਈ ਬੁਦਨ ਸਿੰਘ ਰਾਜਵਾਨਾਂ ਨੂੰ ਫਾਂਸੀ ਦੇਣ ਦੇ ਸਬੰਧ ਦੇ ਵਿੱਚ ਤਾਂ ਉਹ ਸਾਰੇ ਕਾਸੇ ਨੂੰ ਲੈ ਕੇ ਇੱਕ ਪੰਬਲ ਪੂਸਾ ਬਣਿਆ ਹੋਇਆ ਅਫਵਾ ਦਾ ਬਾਜ਼ਾਰ ਗਰਮਾ ਸੋਸ਼ਲ ਮੀਡੀਆ ਤੇ ਤੇ ਬਹੁਤ ਸਾਰੇ ਵੀਰਾਂ ਭਰਾਵਾਂ ਤੇ ਸੰਗਤਾਂ ਨੇ ਕਿਹਾ ਵੀ ਇਸ ਬਾਰੇ ਸਪਸ਼ਟ ਕਰੋ ਤਾਂ ਮੈਂ ਸੋਚਿਆ ਇਹਦੇ ਤੇ 2-4 ਮਿੰਟ ਦੇ ਵਿੱਚ ਸੰਗਤਾਂ ਨਾਲ ਵਿਚਾਰ ਸਾਂਝੇ ਕਰਦੇ ਆਂ ਕਿ 24 ਸਤੰਬਰ 2025 ਨੂੰ ਜਸਟਿਸ ਵਿਕਰਮਨਾਥ ਜਸਟਿਸ ਦੀਪ ਮਹਿਤਾ ਤੇ ਐਨ ਵੀ ਅੰਜਾਰੀਆ ਦੇ ਤਿੰਨ ਜੱਜਾਂ ਦੀ ਬੈਂਚ ਦੇ ਕੋਲ ਪਾਈ ਬਲਵੰਤ ਸਿੰਘ ਰਾਜਵਾਨਾ ਵੱਲੋਂ ਜਿਹੜੀ ਰਿਟ ਪਟੀਸ਼ਨ ਪਾਈ ਗਈ ਸੀਗੀ ਉਹਦੀ ਸੁਣਵਾਈ ਸੀ ਇਹ ਰਿਟ ਪਟੀਸ਼ਨ ਪਿਛਲੇ ਸਾਲ ਤੋਂ ਜਿਹੜੀ ਪੈਂਡਿੰਗ ਸੀਗੀ ਜਨਵਰੀ ਦੇ ਵਿੱਚ ਇਹ ਗੱਲ ਕਹੀ ਗਈ ਸੀ ਸੁਪਰੀਮ ਕੋਰਟ ਵੱਲੋਂ ਕਿ ਉਹਨਾਂ ਦੀ ਫਾਂਸੀ ਦੀ ਉਮਰ ਕੈਚ ਬਦਲਣ ਦੇ ਫੈਸਲੇ ਨੂੰ ਅਪ੍ਰੈਲ ਤੱਕ ਯੂਨੀਅਨ ਆਫ ਇੰਡੀਆ ਸਰਕਾਰ ਕਰ ਲਵੇ ਨਹੀਂ ਤੇ ਸੁਪਰੀਮ ਕੋਰਟ ਆਪਣੇ ਤੌਰ ਤੇ ਫੈਸਲਾ ਲਾਹੂਗੀ ਪਾਰ ਅਪ੍ਰੈਲ ਦੇ ਵਿੱਚ ਮੈਟਰ ਟੇਕ ਅਪ ਨਹੀਂ ਹੋਇਆ ਜਨਵਰੀ ਤੋਂ ਬਾਅਦ ਸਿੱਧਾ ਕਰੀਬ 8 ਮਹੀਨੇ ਬਾਅਦ 24 ਸਤੰਬਰ ਨੂੰ ਇਹ ਮੈਟਰ ਟੇਕ ਅਪ ਹੋਇਆ ਜਿਹਦੇ ਵਿੱਚ ਸ਼੍ਰੋਮਿਕੋਤਰਾ ਪਦਵੰਤ ਕਮੇਟੀ ਇਹ ਵੱਲੋਂ ਹਾਜ਼ਰ ਹੋਏ ਵਕੀਲ ਸੀਨੀਅਰ ਐਡਵੋਕੇਟ ਮੁਕਲ ਜ਼ੋਤਗੀ ਭਾਈ ਬਲਵੰਤ ਸਿੰਘ ਰਾਜਵਾਨ ਆਲੀ ਪੇਸ਼ ਹੋਏ ਜਿਨ੍ਹਾਂ ਨੇ ਬਹਿਸ ਸ਼ੁਰੂ ਕਰਦੇ ਹੋਏ ਇਹ ਇਹ ਗੱਲ ਕਹੀ ਵੀ ਬਲਵੰਤ ਸਿੰਘ ਰਾਜਵਾਨਾ ਕਰੀਬ 29 ਸਾਲ ਤੋਂ ਜੇਲ੍ਹ ਦੇ ਵਿੱਚ ਬੰਦੇ ਆ ਉਹਨਾਂ ਨੂੰ ਮੌਤ ਦੀ ਸਜ਼ਾ ਫਾਂਸੀ ਦੀ ਸਜ਼ਾ ਪੰਜਾਬ ਚੀਫ ਮਿਨਿਸਟਰ ਬਿਆਨ ਸਿੰਘ ਦੇ ਕੇਸ 995 ਦੇ ਵਿੱਚ ਅਸੈਸੀਨੇਸ਼ਨ ਕੇਸ ਦੇ ਵਿੱਚ ਹੋਈ ਸੀ 2007 ਚ 2010 ਚ ਉਹ ਕਨਫਰਮ ਹੋਈ ਤੇ ਕਰੀਬ ਕਨਫਰਮ ਹੋਣ ਤੋਂ 15 ਸਾਲ ਤੋਂ ਉਹ ਡੈਥ ਰੂਅ ਦੇ ਵਿੱਚ ਜਿਹੜੇ ਹੈਗੇ ਨੇ ਤੇ ਉਹਨਾਂ ਨੇ ਵੀ ਕਿਹਾ ਕਿ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਜਿਹੜੀ ਪਿਛਲੀ ਵਾਰੀ ਜਦੋਂ 2019 ਦੇ ਵਿੱਚ ਸੁਪਰੀਮ ਕੋਰਟ ਆਪਣੇ ਪੰਜ ਸੈਂਟਰ ਗਵਰਨਮੈਂਟ ਨੇ ਗੁਨਨਕ ਪਾਸ਼ਾ ਦੇ 550 ਸਾਲਾਂ ਤੇ ਫੈਸਲਾ ਕੀਤਾ ਸੀ ਤਾਂ ਉਹਦੇ ਸਵਾਨ ਚ 2020 ਦੇ ਵਿੱਚ ਜਿਹੜੀ ਰੈਟ ਪਟੀਸ਼ਨ ਪਾਈ ਗਈ ਸੀਗੀ ਫਾਈ ਬੈਲੈਂਸਿੰਗ ਰਾਜਵਾਨਾ ਵੱਲੋਂ ਉਦੋਂ ਵੀ ਮੁਕਰਦੋਤ ਕੀ ਵਕੀਲ ਸਾਹਿਬ ਪੇਸ਼ ਹੋਏ ਸੀ ਸੀਨੀਅਰ ਐਡਵੋਕੇਟ ਤਾਂ ਉਹ ਰੈਟ ਪਟੀਸ਼ਨ ਦੇ ਵਿੱਚ ਸੁਪਰੀਮ ਕੋਰਟ ਨੇ ਇਤਰਾਜ਼ ਠਾਇਆ ਸੀ ਵੀ ਜਿਹੜੀ ਪਟੀਸ਼ਨ ਫਾਂਸੀ ਦੀ ਉਮਰ ਕੈਚ ਬਦਲਣ ਵਾਲੀ ਹੈਗੀ ਆ ਹੋਮ ਮਿਨਿਸਟਰੀ ਕੋਲ ਪਾਈ ਆ ਜਾਂ ਰਾਸ਼ਟਰਪਤੀ ਕੋ ਕਹਿ ਸਕਦੇ ਆ ਆਰਟੀਕਲ 72 ਥੱਲੇ ਉਹ ਗੁਰਦਵਾਰਾ ਕਮੇਟੀ ਨੇ ਪਾਈ ਆ ਉਹ ਆਪ ਨਹੀਂ ਪਾਈ ਪਰ ਬਾਅਦ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀਗਾ ਕਿ ਸੈਂਟਰ ਗਵਰਨਮੈਂਟ ਦੱਸੇ ਤੇ ਸੈਂਟਰ ਗਵਰਨਮੈਂਟ ਨੇ ਕਿਹਾ ਵੀ ਅਜੇ ਠੀਕ ਟਾਈਮ ਨਹੀਂ ਹੈਗਾ ਇਸ ਚੀਜ਼ ਨੂੰ ਡਿਸਾਈਡ ਕਰਾਂਦਾ ਜਦੋਂ ਵੀ ਠੀਕ ਟਾਈਮ ਹੋਊਗਾ ਅਸੀਂ ਉਹ ਡਿਸਾਈਡ ਕਰਾਂਗੇ ਤਾਂ ਉਹ ਦੇ 220 ਵਾਰੀ ਜਿਹੜੀ ਆ ਡਿਸਪੋਜ਼ ਹੋ ਗਈ ਸੀਗੀ ਇਹ ਕਹਿ ਕੇ ਸੁਪਰੀਮ ਕੋਰਟ ਨੇ ਡਿਸਪੋਜ਼ ਕੀਤੀ ਸੀ ਕਿ ਜੁਨੀਅਨ ਆਫ ਇੰਡੀਆ ਸੈਂਟਰ ਗਵਰਨਮੈਂਟ ਜਿਹੜੀ ਆ ਇਨ ਟਾਈਮ ਫੈਸਲਾ ਲਵੇ ਉਸ ਪਟੀਸ਼ਨ ਦਾ ਜਿਹੜੇ ਕੀ ਸ਼ੋਮੀ ਕਮੇਟੀ ਨੇ ਪਾਈ ਹੋਈ ਆ ਸੈਂਟਰ ਗਵਰਨਮੈਂਟ ਕਹੋਗੀ ਫਾਂਸੀ ਨੂੰ ਮਰਕੈਚ ਤਬਦੀਲ ਕੀਤਾ ਜਾਵੇ ਤੇ ਹੋਰ ਕੋਈ ਵੀ ਐਕਸ਼ਨ ਉਹਦੇ ਤੇ ਨਹੀਂ ਲਿਆ ਗਿਆ ਤੇ ਮੁਕਦੋਤਗੀ ਨੇ 24 ਨ ਨੂੰ ਕਿਹਾ ਕਿ ਉਸ ਫੈਸਲੇ ਤੋਂ ਕਰੀਬ 2.5 ਸਾਲ ਦਾ ਸਮਾਂ ਹੋ ਚੁੱਕਿਆ ਸੈਂਟਰ ਗਵਰਨਮੈਂਟ ਨੇ ਸੁਪਰੀਮ ਕੋਰਟ ਦੇ ਉਸ ਫੈਸਲੇ ਤੋਂ ਬਾਅਦ ਕੁਝ ਵੀ ਨਹੀਂ ਕੀਤਾ ਤੇ ਮੁਕਦੋਤਗੀ ਨੇ ਇਹ ਵੀ ਕਿਹਾ ਕਿ ਉਹ ਕਾਫੀ ਲੰਮੇ ਸਮੇਂ ਤੋਂ ਸੋਲਿਟਰੀ ਕਨਫਾਈਨਮੈਂਟ ਦੇ ਵਿੱਚ ਆ ਭਾਈ ਬਲੰਸਿੰਗ ਰਾਜ ਹੋਣਾ ਤੇ ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਸੇਨ ਸੈਂਸਿਸ ਹੈ ਠੀਕ ਆ ਉਹਨਾਂ ਦੀ ਮੰਨ ਸਕਦਾ ਸਾਂ ਠੀਕ ਆ ਜਾਂ ਨਹੀਂ ਠੀਕ ਤੇ ਜਿਹੜੀ ਇਨ ਆਰਡੀਨੈਂਟ ਡਿਲੇ ਹੋ ਰਹੀ ਆ ਡਿਸੀਜਨ ਦੇ ਵਿੱਚ ਜਿਹੜੀ ਉਹਨਾਂ ਦੀ ਫਾਂਸੀ ਦੀ ਉਮਰ ਕੈਚ ਬਦਲਣ ਦੀ ਜਿਹੜੀ ਪਟੀਸ਼ਨ ਆ ਉਹਨਾਂ ਨੇ ਕਿਹਾ ਵੀ ਜੇ ਉਹਨਾਂ ਦੀ ਡੈਥ ਸੈਂਟੈਂਸ ਖਤਮ ਹੁੰਦੀ ਆ ਤਾਂ ਕਮਿਊਟੇਸ਼ਨ ਹੋਣੀ ਚਾਹੀਦੀ ਆ ਵੀ ਸਜ਼ਾ ਬਦਲਣੀ ਚਾਹੀਦੀ ਬਦਲਣਾ ਫੇ ਕੀ ਹੋਣਾ ਚਾਹੀਦਾ ਜੇ ਉਹਨਾਂ ਨੂੰ ਉਮਰ ਕੈਚ ਬਦਲ ਤੇ ਕਿਉਂਕਿ ਉਹਨਾਂ ਦੀ 30 ਸਾਲ ਦੇ ਕਰੀਬ ਜਿਹੜੀ ਕਸਟਡੀ ਹੋ ਜਾਣੀ ਆ ਤਾਂ ਫਿਰ ਉਹਨਾਂ ਦੀ 30 ਸਾਲ ਤੋਂ ਬਾਅਦ ਤਾਂ ਵੈਸੇ ਹੀ ਰਿਹਾਈ ਕਰ ਦੇਣੀ ਚਾਹੀਦੀ ਆ ਸੋ ਸੀਨੀਅਰ ਅਰੋਕਰ ਮੁਕਰ ਗੋਤਗੀ ਨੇ ਬੁਲੰਦ ਸਿੰਘ ਰਾਜਵਾਨਾਂ ਦੇ ਸਵਾਨਚ ਕਿਹਾ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਵੀ ਬੁਲੰਦ ਸਿੰਘ ਰਾਜਵਾਨਾ ਇੰਡੀਅਨ ਸਿਟੀਜ਼ਨ ਆ ਤੇ ਉਹਨਾਂ ਦਾ ਆਰਟੀਕਲ 21 ਦੇ ਤਹਿਤ ਜਿਹੜਾ ਹੱਕ ਬਣਦਾ ਹੈਗਾ ਕਿ ਟਾਈਮ ਐਂਡ ਅਗੇਨ ਡਿਲੇ ਨਾ ਕੀਤੀ ਜਾਵੇ ਉਹਨਾਂ ਦੇ ਫਾਂਸੀ ਨੂੰ ਮਰਕੈਜ਼ ਦੇ ਵਿੱਚ ਬਦਲਣ ਦੀ ਤਾਂ ਉਹਦੇ ਉੱਤੇ ਉਸ ਮੌਕੇ ਜਿਹੜੇ ਹਾਜ਼ਰ ਸੀ ਐਡੀਸ਼ਨਲ ਸੈਕਟਰ ਜਨਰਲ ਕੇਐਮ ਨਟਰਾਜ ਸੀ ਉਹ ਅਪੀਲ ਹੋਏ ਸੀ ਸੈਂਟਰ ਗਵਰਨਮੈਂਟ ਜੂਨੀਅਨ ਆਫ ਇੰਡੀਆ ਵੱਲੋਂ ਤਾਂ ਉਹਨੇ ਪੁਆਇੰਟ ਆਊਟ ਕੀਤਾ ਵੀ ਜਿਹੜੀ ਸੀਰੀਅਸਨੈਸ ਹੈ ਜੀ ਇਹ ਕੇਸ ਬਹੁਤ ਸੀਰੀਅਸ ਸੀਨੀਅਰ ਸਿਆ ਕਿਉਂਕਿ ਸਿਟਿੰਗ ਚੀਫ ਮਿਨਿਸਟਰ ਦੇ ਅਸੈਸੀਨੇਸ਼ਨ ਦਾ ਕੇਸ ਆ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਪਟੀਸ਼ਨ ਹੈਗੀ ਆ ਸਿਟਿੰਗ ਚੀਫ ਮਿਨਿਸਟਰ ਦੇ ਕਤਲ ਦੇ ਕੇਸ ਦੀ ਤਾਂ ਉਸ ਸਮੇਂ ਸੀਨੀਅਰ ਐਡਵੋਕੇਟ ਭਾਈ ਵਿਦਵਨ ਸਿੰਘ ਰਾਜੋਆਣੇ ਦੇ ਵਕੀਲ ਜਿਹੜੇ ਸੀਨੀਅਰ ਐਡਵੋਕੇਟ ਲਾ ਮੁੱਖ ਦੋਤਗੀ ਉਹਨਾਂ ਨੇ ਜਿਹੜਾ ਅੰਗਰੇਜ਼ੀ ਚ ਸਪੈਸਫਿਕ ਸ਼ਬਦ ਪਿਆਜ ਜਿਹੜਾ ਸਾਈਟਾਂ ਨੇ ਵੀ ਲਾਇਆ ਕਿ then you should have executed him ਇਹ ਗੱਲ ਸੀਨੀਅਰ ਐਡਵੋਕੇਟ ਮੁਕਦੋਤਕੀ ਨੇ ਸੁਪਰੀਮ ਕੋਰਟ ਚ ਕਹੀ ਜਿਹੜੀ ਕਿ ਮੈਂ ਵੈਬਸਾਈਟਾਂ ਦੇ ਉਥੋਂ ਦੱਸ ਰਿਆਂ ਵੀ ਉਹਨਾਂ ਨੇ ਕਿਹਾ then you should have executed him ਜਦੋਂ ਉਹਨੇ ਇਹ ਗੱਲ ਕਹੀ ਨਾ ਨਟਰਾਜ ਨੇ ਵੀ ਸੀਰੀਅਸ ਬਹੁਤ ਆਜੀ ਕੇਸ 'ਚ ਡਿਲੇ ਦੀ ਗੱਲ ਹੋਈ ਵੀ ਡਿਲੇ ਪਾਵੇਂ ਹੋ ਰਹੀ ਆ ਪਰ ਇਹ ਸਿਟਿੰਗ ਸੀਐਮ ਦੇ ਕਤਲ ਦਾ ਕੇਸ ਆ ਤਾ ਫੇਰ ਮੁਕਲੋਤਗੀ ਜੀ ਨੇ ਇਹ ਗੱਲ ਕਹੀ ਵੀ ਦੈਨ ਯੂ ਸ਼ੁਡ ਹੈਵ ਐਗਜ਼ੀਕਿਊਟਿਡ ਹਿਮ ਭਾਵ ਤੁਹਾਨੂੰ ਉਸ ਨੂੰ ਫਾਂਸੀ ਦੇ ਦੇਣੀ ਚਾਹੀਦੀ ਸੀ ਵੀ ਜੇ ਤੁਹਾਨੂੰ ਇਨੀ ਸੀਰੀਅਸਨੈਸ ਲੱਗਦੀ ਆ ਵੀ ਹਿਨਿਸਕਰਾਮੇ ਫਾਂਸੀ ਕਿਉਂ ਨਹੀਂ ਦਿੱਤੀ 2007 ਦਾ ਆਰਡਰ ਹੋਇਆ 10 ਦੀ ਕਨਫਰਮ ਹੋਈ ਆ ਤੇ 15 ਸਾਲ ਹੋ ਗਏ ਤੇ 13 ਦੇ ਵਿੱਚ ਤੁਸੀਂ ਯਾਨੀ ਕਿ ਇਹ ਜਿਹੜੀ ਪਟੀਸ਼ਨ ਦਿੱਲੀ ਕੇ ਆਪਣੇ ਸੋਨੀ ਕਮੇਟੀ ਨੇ ਪਾਈ ਆ ਫਿਰ ਉਹਨੂੰ ਫਾਂਸੀ ਦੇ ਦਿਓ ਤੁਸੀਂ ਜੇ ਤਾਂ ਇਹ ਇੰਨਾ ਸੀਰੀਅਸ ਮੈਟਰ ਆ ਫਿਰ ਉਸ ਮੌਕੇ ਜਸਟਿਸ ਜਿਹੜਾ ਸੰਦੀਪ ਮਹਿਤਾ ਸੀ ਉਹਨੇ ਕਿਹਾ ਵੀ ਵਾਈਡ ਡਿਡ ਯੂ ਨਾਟ ਹੈਂਗ ਹਿਮ ਟੀਲ ਨਾਓ ਹੂ ਇਜ਼ ਟੂ ਬੀ ਬਲੇਮ ਫੋਰ ਥੈਟ ਉਹਨੇ ਕਿਹਾ ਵੀ ਫਿਰ ਤੁਸੀਂ ਉਹਨੂੰ ਫਾਂਸੀ ਕਿਉਂ ਨਹੀਂ ਲਾਇਆ ਤੇ ਇਸ ਗੱਲ ਦੀ ਜ਼ਿੰਮੇਵਾਰੀ ਕਿਹਦੇ ਸਿਰ ਦੇ ਉੱਤੇ ਹੈਗੀ ਹੈ ਕਿਉਂਕਿ ਸੁਪਰੀਮ ਕੋਰਟ ਵੱਲੋਂ ਜਾਂ ਹਾਈ ਕੋਰਟ ਵੱਲੋਂ ਕੋਈ ਫਾਂਸੀ ਦੇ ਉੱਤੇ ਰੋਕ ਨਹੀਂ ਜਿਹੜੀ ਯੂਨੀਅਨ ਆਫ ਇੰਡੀਆ ਦਾ ਅਡੀਸ਼ਨਲ ਸਿਸਟਰ ਜਨਰਲ ਜੀਐਮ ਨਾ ਨਾ ਅੱਜ ਕਹਿ ਰਿਹਾ ਸੀ ਵੀ ਬਹੁਤ ਸੀਰੀਅਸਨੈਸ ਕੇਸ ਆ ਬਹੁਤ ਸੀਰੀਅਸ ਤੇ ਹੀਨੀਅਸ ਕੇਸ ਆ ਇਸ ਕਰਕੇ ਅਸੀਂ ਫਾਂਸੀ ਦੀ ਉਮਰ ਕੈਚ ਨਹੀਂ ਬਦਲ ਰਹੇ ਤੇ ਮੁਕਲ ਰੋਤਗੀ ਨੇ ਇਹ ਗੱਲ ਕਹੀ ਵੀ ਤੁਸੀਂ ਉਹਨੂੰ ਫਾਂਸੀ ਕਿਉਂ ਨਹੀਂ ਦਿੰਦੇ ਫਿਰ ਤਾਂ ਫਿਰ ਜਸਟਿਸ ਮਹਿਤਾ ਨੇ ਇਹ ਗੱਲ ਕਹੀ ਵੀ ਫਿਰ ਤੁਸੀਂ ਉਹਨੂੰ ਫਾਂਸੀ ਦੇ ਕਿਉਂ ਨਹੀਂ ਟੰਗਿਆ ਅਜੇ ਤੱਕ ਇੰਨੀ ਡਿਲੇ ਕਰਦੀ ਕਿਹਦੇ ਉੱਤੇ ਇਹਦੀ ਜ਼ਿੰਮੇਵਾਰੀ ਕਿਹਦੇ ਉੱਤੇ ਕਹਿੰਦਾ ਭਾਪੀ ਜਸਟਿਸ ਮਹਿਤਾ ਨੇ ਉਹਨਾਂ ਨੂੰ ਕਿਟਾਕਸ਼ ਕੀਤਾ ਯੂਨੀਅਨ ਆਫ ਇੰਡੀਆ ਦੇ ਵਕੀਲ ਨੂੰ ਵੀ ਇੱਕ ਪਾਸੇ ਤਾਂ ਤੁਸੀਂ ਆਪ ਹੀ ਸਟੇ ਲਾਈ ਹੋਈ ਆ 2013 ਦੇ ਵਿੱਚ ਇੱਕ ਪਾਸੇ ਤੁਸੀਂ ਕਹਿੰਦੇ ਸੀਰੀਅਸ ਮੈਟਰ ਆ ਇੱਕ ਪਾਸੇ ਬੰਦੇ ਨੇ 30 ਸਾਲ ਦੇ ਕਰੀਬ ਅੰਦਰ ਕੱਟ ਲਈ ਇੱਕ ਪਾਸੇ ਉਹ 17 ਸਾਲ ਤੋਂ ਲਗਭਗ 15 ਤੋਂ 17 ਸਾਲ 18 ਸਾਲ ਹੋ ਚਲੇ ਉਹਦੀ ਫਾਂਸੀ ਜੋ ਹੁਣ ਤੁਸੀਂ ਫਾਂਸੀ ਲਾ ਵੀ ਨਹੀਂ ਰਹੇ ਉਮਰ ਕੈਦ ਦੇ ਵਿੱਚ ਵੀ ਬਦਲ ਨਹੀਂ ਰਹੇ 30 ਸਾਲ ਵੀ ਸਜ਼ਾ ਕਟਾ ਲਈ ਜਦੋਂ ਉਹਦੀ ਦਿਹਾਈ ਬੰਦਦੀ ਹੈ ਤੇ ਫਿਰ ਤੁਸੀਂ ਉਹਨੂੰ ਫਿਰ ਫਾਂਸੀ ਵੀ ਨਹੀਂ ਲਾਈ ਬਦਲ ਵੀ ਨਹੀਂ ਰਹੇ ਤੇ ਇਹਦੀ ਜ਼ਿੰਮੇਵਾਰੀ ਕਿਹਦੇ ਸਿਰ ਤੇ ਆ ਵੀ ਉਹਨਾਂ ਦੇ ਕਹਿਣ ਦਾ ਭਾਰ ਸੀ ਕਿ ਤੁਸੀਂ ਇਹ ਰਾਜਨੀਤੀ ਕਿਉਂ ਖੇਡ ਰਹੇ ਹੋ ਤੁਸੀਂ ਫੈਸਲਾ ਲਓ ਤੇ ਤੁਸੀਂ ਆਪ ਫੈਸਲਾ 12 ਸਾਲਾਂ ਤੋਂ ਜਿਹੜਾ ਰੱਖਿਆ ਹੋਇਆ ਪੈਂਡਿੰਗ ਫਾਂਸੀ ਵੀ ਨਹੀਂ ਲਾ ਰਹੇ ਬਦਲ ਵੀ ਨਹੀਂ ਰਹੇ ਤੇ ਤੁਸੀਂ ਸਾਰਿਆਂ ਨੂੰ ਯਾਨੀ ਕਿ ਇਹ ਇਸ ਤਰ੍ਹਾਂ ਧੋਖਾ ਦੇ ਰਹੇ ਹਿਸਾਬ ਦੇ ਨਾਲ ਸੋ ਇਹ ਜਿਹੜੀ ਗੱਲ ਸੀ ਕਿ ਫਿਰ ਐਸਜੀ ਨੂੰ ਉਥੇ ਐਸਜੀ ਨੂੰ ਜਵਾਬ ਨਹੀਂ ਆਇਆ ਉਹਨੇ ਕਿਹਾ ਵੀ ਆਈ ਵਿਲ ਗੈਟ ਬੈਕ ਔਨ ਦੀ ਪ੍ਰੈਜ਼ੈਂਟ ਸਿਚੁਏਸ਼ਨ ਕਹਿੰਦਾ ਮੈਂ ਮੌਕੇ ਦੇ ਹਿਸਾਬ ਦੇ ਜਿਹੜੀ ਆ ਦੁਆਰੇ ਆਉਂਗਾ ਮੈਨੂੰ ਸਮਾਂ ਦਿਓ ਤਾ ਕੋਰਟ ਨੇ ਇਹ ਆਰਡਰ ਜਿਹੜਾ ਲਿਖਿਆ ਉਹਦੇ ਵਿੱਚ ਇਹ ਗੱਲਾਂ ਨਹੀਂ ਆਈਆਂ ਇਹ ਸਾਈਟਾਂ ਦੇ ਉੱਤੇ ਆਈਆਂ ਜਿਹੜੇ ਲੀਗਲ ਰਿਪਰੈਜ਼ੈਂਟੇਟਿਵ ਉੱਥੇ ਹਾਜ਼ਰ ਹੁੰਦੇ ਆ ਸੋ ਕੋਰਟ ਨੇ ਰਿਕਾਰਡ ਕੀਤਾ ਆਪਣੇ ਆਰਡਰ ਦੇ ਔਨ ਦੀ ਰਿਕਵੈਸਟ ਆਫ ਮਿਸਟਰ ਨਟਰਾਜ ਪੁਲਿਸ ਦੀ ਮੈਟਡ ਅਗੇਨ ਔਨ ਅਕਤੂਬਰ 15 ਐ ਇਟ ਇਜ਼ ਮੇਡ ਕਲੀਅਰ ਥੈਟ ਦੀ ਮੈਟਡ ਵਿਲ ਨਾਟ ਬੀ ਅਲਜੰਡ ਐਸ ਦੀ ਇਨਸਟੈਂਸ ਆਫ ਦੀ ਰਿਸਪੌਂਡੈਂਟ ਉਹਨੇ ਕਿਹਾ ਵੀ ਰਿਸਪੌਂਡੈਂਟ ਕਿਉਂਕਿ ਯੂਨੀਅਨ ਆਫ ਇੰਡੀਆ ਵੀ ਇਹਨਾਂ ਦੇ ਕਹਿਣ ਦੇ ਉੱਤੇ ਦੁਆਰੇ ਅਲਜੰਡਮੈਂਟ ਨਹੀਂ ਦਿੱਤੀ ਜਾਊਗੀ ਕਿ ਇਹ ਕਦੀ ਕਹਿੰਦੇ ਸੀਰੀਅਸ ਮੈਟਰ ਦਾ ਕਦੀ ਕਹਿੰਦੇ ਅਸੀਂ ਸਟੇ ਕੀਤੀ ਹੋਈ ਐ ਸਪਿੰਗ ਕੋਰਟ ਕਹਿੰਦੀ ਐ ਅਸੀਂ ਸਟੇ ਨਹੀਂ ਕੀਤੀ ਤਾਂ ਫਿਰ ਉਸ ਉਸ ਵਿਚਾਰਾਂ ਦੇ ਰੋਹ ਦੇ ਵਿੱਚੋਂ ਸੀਨੀਅਰ ਐਡਵੋਕੇਟ ਮੁਕਲ ਦੋਤਗੀ ਨੇ ਇਹ ਗੱਲ ਕਹੀ ਸੀਗੀ ਵੀ ਫਿਰ ਤੁਸੀਂ ਫਾਂਸੀ ਕਿਉਂ ਨਹੀਂ ਲਾਉਂਦੇ ਲਾਈ ਤੁਸੀਂ ਅਜੇ ਤੱਕ 29 ਸਾਲ ਕੈਦ ਵੀ ਕਟਾ ਲਈ 30 ਸਾਲ ਹੋ ਚੱਲੇ ਜਦੋਂ ਕਿ ਉਹਦੀ ਵਿਹਾਈ ਬਣ ਰਹੀ ਆ ਤੁਸੀਂ ਉਮਰ ਕੈਦ ਵੀ ਪਟਾਰੀ ਜਿਹੜੀਆਂ ਪਹਿਲੀਆਂ ਜਜਮੈਂਟਾਂ ਆਈਆਂ ਸਤਪੁਗਨ ਵਰਸੀ ਜੂਨੀਅਰ ਆਫ ਇੰਡੀਆ ਤੇ ਪ੍ਰੋਫੈਸਰ ਦੁੰਦਰਪਾਲ ਸਿੰਘ ਭੁੱਲਰ ਵਾਲੀ ਇਹ ਜਿਹੜੀ ਪਟੀਸ਼ਨ ਆ ਜਿਹੜੀ ਉਹਨਾਂ ਦੀ ਤੁਹਾਨੂੰ ਸੁਪਤਨੀ ਬੀਬੀ ਨਵਨੀਤ ਕੌਰ ਵੱਲੋਂ ਪਾਈ ਗਈ ਸੀ ਨਵਨੀਤ ਕੌਰ ਵਰਸੀ ਐਨਸੀਟੀ ਦਿੱਲੀ ਐ ਨਦਸ ਉਹਦੇ ਵਿੱਚ ਸੁਪਰੀਮ ਕੋਰਟ ਨੇ ਹਲਡ ਕੀਤਾ ਸੀ ਵੀ ਜਦੋਂ ਫਾਂਸੀ ਸਜ਼ਾ ਜਾਫਤਾ ਨੂੰ ਫਾਂਸੀ ਲਾਉਣ ਦੇ ਵਿੱਚ ਲੰਮਾ ਸਮਾਂ ਡਿਲੇ ਹੁੰਦੀ ਆ ਜਾਂ ਉਹਦੀ ਜਿਹੜੀ ਪਟੀਸ਼ਨ ਰਾਸ਼ਟਰਪਤੀ ਕੋ ਜਾਂ ਸਰਕਾਰ ਕੋ ਪੈਂਡਿੰਗ ਹੁੰਦੀ ਆ ਉਹ ਨਹੀਂ ਫੈਸਲਾ ਲਿਆ ਜਾਂਦਾ ਤਾਂ ਤੁਸੀਂ ਦੋ ਕੈਦਾਂ ਨਹੀਂ ਕਟਾ ਸਕਦੇ ਇੱਕ ਵੀ ਤੁਸੀਂ ਫਾਂਸੀ ਦੀ سزا ਦਿਓ ਉਹਦੇ ਤੇ ਫੈਸਲਾ ਨਾ ਲੈ ਸਕੋ ਫਾਈਨਲ ਤੇ ਫਿਰ ਉਹ ਜਦੋਂ 25 30 ਸਾਲ ਕੱਟ ਲਵੇ ਫਿਰ ਤੁਸੀਂ ਕਹੋ ਇਹਨੂੰ ਹਣੀ ਫਾਂਸੀ ਲਾਉਣੀ ਆ ਬੜਾ ਸੀਰੀਅਸ ਮੈਟਰ ਆ ਸੋ ਇਹ ਜਿਹੜਾ ਉੱਥੇ ਸਾਰਾ ਕੁਝ ਵਾਤਾਵਲਾਪ 24 ਸਤੰਬਰ 2025 ਨੂੰ ਹੋਈ ਸੀ ਇਹਨੂੰ ਗਲਤ ਰੰਗਤ ਦੇ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਹੋਵਾਂ ਦੇ ਰੂਪ ਦੇ ਵਿੱਚ ਕਿਹਾ ਜਾ ਰਿਹਾ ਵੀ 15 10 ਨੂੰ ਭਾਈ ਰਾਜੂ ਨੂੰ ਫਾਂਸੀ ਲੱਗ ਜਾਣੀ ਆ 15 10 ਨੂੰ ਐਦਾਂ ਹੋ ਜਾਣਾ ਤੇ 15 10 ਨੂੰ کئی ਕਹਿੰਦੇ ਹੌਟਲ ਕਰ ਦੇਣਾ ਕਈ ਕਹਿੰਦੇ ਫਾਂਸੀ ਲੱਗ ਜਾਣੀ ਆ ਸੋ ਮੇਰਾ ਨਿੱਜੀ ਤਜਬਾ ਇਹ ਹੈਗਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਭਾਈ ਬਲੰਦ ਸਿੰਘ ਰਾਜਵਾਨ ਨੂੰ ਫਾਂਸੀ ਨਹੀਂ ਲਾਈ ਜਾ ਸਕਦੀ ਉਹਨਾਂ ਦੀ ਕਾਨੂੰਨੀ ਤੌਰ ਦੇ ਉੱਤੇ ਸੰਵਿਧਾਨਕ ਤੌਰ ਦੇ ਉੱਤੇ ਉਹਨਾਂ ਦੀ 30 ਸਾਲ ਦੇ ਕਰੀਬ ਜਿਹੜੀ ਕਸਟਡੀ ਜਿਹੜੀ ਇਹ ਸਾਲ ਹੋ ਜਾਣੀ ਹੈ ਠੋਸ ਕਾਫੇ ਉਹਨਾਂ ਨੂੰ ਫਾਂਸੀ ਲਾਉਣੀ ਜਿਹੜੀ ਬਿਲਕੁਲ ਗਲਤ ਹੋਊਗੀ ਇਹੋ ਜਿਹਾ ਪੁੱਠਾ ਪੰਗਾ ਸੈਂਟਰ ਗਵਰਨਮੈਂਟ ਨਹੀਂ ਕਦੀ ਵੀ ਲਾਊਗੀ ਹਾਂ ਉਹਨਾਂ ਦਾ 15 ਤਰੀਕ ਨੂੰ ਟੇਕਅਪ ਹੁੰਦਾ ਮੈਂ ਤਾਂ ਨਹੀਂ ਹੁੰਦਾ ਸਰਕਾਰ ਉਸ ਤੋਂ ਪਹਿਲਾਂ ਫੈਸਲਾ ਬਦਲ ਲੈਂਦੀ ਆ ਫਾਂਸੀ ਦੀ ਉਮਰ ਕੈਚ ਕਦੋਂ ਦਾ ਫੈਸਲਾ ਕਰ ਲੈਂਦੀ ਆ ਜਾਂ ਸੁਪਰੀਮ ਕੋਰਟ ਦੇ ਪਾਲੇ ਚ ਗੇਮ ਹੁੰਦੀ ਵੀ 15 10 ਨੂੰ ਉਹ ਬਦਲ ਲੈਣ ਜਾਂ 15 10 ਨੂੰ ਟੇਕਅਪ ਨਹੀਂ ਹੁੰਦਾ ਮੈਂ ਤਾਂ ਜਿਵੇਂ ਅਪ੍ਰੈਲ ਦੀ ਤਰੀਕ ਜਨਵਰੀ ਤੋਂ ਰੱਖੀ ਗਈ ਸੀ ਤੇ ਮੈਂ ਤਾਂ ਜਨਵਰੀ ਤੋਂ ਬਾਅਦ ਸਤੰਬਰ ਦੇ ਵਿੱਚ ਟੇਕਅਪ ਹੋਇਆ ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖ ਕੇ ਇਹੋ ਜੇ ਸੰਜੀਦਾ ਤੇ ਗੰਭੀਰ ਮੁੱਦਿਆਂ ਦੇ ਉੱਤੇ ਆਪਣੀ ਟੀਆਰਪੀ ਲੈਣ ਵਾਸਤੇ ਚੈਨਲਾਂ ਜਾਂ ਵਿਅਕਤੀਆਂ ਵੱਲੋਂ ਇਹ ਗੱਲਾਂ ਕਰਨੀਆਂ ਵੀ ਉਹਨਾਂ ਨੂੰ ਫਾਂਸੀ ਲੱਗ ਜਾਣੀਆਂ ਪੰਜਾਬੀਓ ਸਿੱਖੋ ਜਾਗੋ ਹੁਣ ਇਦਾਂ ਹੋ ਜਾਣਾ ਇਹੋ ਜੀ ਕੋਈ ਗੱਲ ਹੋਣ ਦੀ ਸੰਭਾਵਨਾ ਬਿਲਕੁਲ ਵੀ ਹੈ ਨਹੀਂ ਕਿ ਤੇ ਇਹੋ ਜੀਆਂ ਗੱਲਾਂ ਜਿਹੜੀਆਂ ਕਿ ਹੋਈਆਂ ਹੀ ਨਹੀਂ ਜਿਹੜੀਆਂ ਕਿਸੇ ਨੇ ਟਿੱਪਣੀਆਂ ਕੀਤੀਆਂ ਹੀ ਨਹੀਂ ਜਿਹੜੀਆਂ ਕਿਸੇ ਆਰਡਰ ਚ ਆਈਆਂ ਹੀ ਨਹੀਂ ਇੱਕ ਵਿਚਾਰ ਦੇ ਦੌਰਾਨ ਇੱਕ ਗੱਲ ਕਹੀ ਇਹ ਸੀਨੀਅਰ ਵਕੀਰ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਜਿਹੜੇ ਵਕੀਲ ਨੇ ਉਹਨਾਂ ਨੇ ਗੱਲ ਕਹੀ ਵੀ ਜੇ ਇੰਨਾ ਹੀ ਸੀਰੀਅਸ ਆ ਤੁਸੀਂ 30 ਸਾਲ ਕਟਾ ਕੇ ਤੇ ਤੁਸੀਂ ਫਾਂਸੀ ਦਾ ਫੈਸਲਾ ਕਿਉਂ ਨਹੀਂ ਲਿਆ ਫਾਂਸੀ ਕਿਉਂ ਨਹੀਂ ਲਾਈ ਤੇ ਉਹਦੀ ਪਰਉਰਤਾ ਕਰਦੇ ਹੋਏ ਜਸਟਿਸ ਮਹਿਤਾ ਨੇ ਗੱਲ ਕਹੀ ਸੀਗੀ ਵੀ ਇਹਨੇ ਜ਼ਿੰਮੇਵਾਰੀ ਕਿਹਦੀ ਆ ਵੀ ਤੁਸੀਂ ਆਪ ਹੀ ਪੈਂਦੀ ਰੱਖੀ ਬੈਠੇ ਹੋ ਆਪ ਹੀ ਫੈਸਲਾ ਨਹੀਂ ਲੈ ਰਹੇ ਸੋ ਸਾਨੂੰ ਇਹ ਗੱਲਾਂ ਨੂੰ ਸਹਿਜ ਦੇ ਨਾਲ ਲੈਣਾ ਚਾਹੀਦਾ ਤੇ ਸੰਜੀਦਾ ਤਰੀਕੇ ਨਾਲ ਲੈਣਾ ਚਾਹੀਦਾ ਇਸ ਤਰ੍ਹਾਂ ਜਿਹੜੀ ਆ ਗਲਤ ਤਰੀਕੇ ਦੇ ਨਾਲ ਗਲਤ ਰੰਗਤ ਦੇ ਕੇ ਇਹੋ ਜਿਹਾ ਹੋਮਾ ਡਾ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਇਹ ਗਲਤ ਆ ਸੋ ਇਹ ਸਤਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਭਾਈ ਬੁਲਵੰਦ ਸਿੰਘ ਰਾਜੋਆਣਾ ਭਾਈ ਜਗਤਾਰ ਸਿੰਘ ਹਵਾਰਾ ਦੇ ਸੰਬੰਧ ਚ ਵੀ ਉਹਨਾਂ ਦੀ ਪਰੋਲ ਜਿਹੜੀ ਚੱਲੀ ਹੋਈ ਆ ਤੇ ਬਾਕੀ ਸਿੰਘ ਵੀ ਜਿੰਨੇ ਵੀ ਬੰਦੀ ਸਿੰਘ ਹੈਗੇ ਆ ਜਿਨ੍ਹਾਂ ਨੇ 25 25 30 30 ਸਾਲ ਕੱਟ ਲਏ ਹੈਗੇ ਉਹਨਾਂ ਸਾਰਿਆਂ ਨੂੰ ਵਿਹਾਈ ਸਤਗੁਰ ਸੱਚੇ ਪਾਤਸ਼ਾਹ ਮਕਸ਼ਣ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਦੇ ਨੂੰ ਸਮੱਤ ਬੁੱਧੀ ਬਖਸ਼ਣ ਯੋਗ ਬੰਦੀ ਸਿੰਘਾ ਜੀ ਦੀ ਹੈਈ ਕਰਨ ਸਤਿਗੁਰੂ ਸੱਚੇ ਪਾਤਸ਼ਾਹ ਦਾ ਕੋਟ ਕੋਲ ਧੰਨਵਾਦ ਸੰਗਤਾਂ ਦਾ ਧੰਨਵਾਦ ਵੀਰਾਂ ਭੈਣਾਂ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਇਸ ਗੱਲ ਨੂੰ ਵਿਸਥਾਰ ਰੂਪ ਦੇ ਵਿੱਚ ਸੰਗਤਾਂ ਦੇ ਸਾਹਮਣੇ ਰੱਖੋ ਕਿ ਉਸ ਦਿਨ ਹੋਇਆ ਕੀ ਸੀ ਸੁਪਰੀਮ ਕੋਰਟ 'ਚ ਤੇ ਕੀ ਸੁਪਰੀਮ ਕੋਰਟ ਨੇ ਵਾਕਈ ਕੋ ਇਹੋ ਜੀ ਗੱਲ ਕੀਤੀ ਆ ਵੀ 15 ਤਰੀਕ ਨੂੰ ਫਾਂਸੀ ਜਾਂ 15 ਤਰੀਕ ਨੂੰ ਫਾਂਸੀ ਦਾ ਕੋ ਹੋ ਜਾਣਾ ਸੋ ਉਹਨੂੰ ਥੋੜੇ ਜਿਹੇ 10-15 ਮਿੰਟਾਂ ਦੇ ਵਿੱਚ ਇਹ ਗੱਲ ਕਰਨ ਦਾ ਯਤਨ ਕੀਤਾ ਅੱਗੇ ਵੀ ਜੋ ਵੀ ਹੋਊਗਾ ਜੇ 15 ਤਰੀਕ ਨੂੰ ਮੈਟਰ ਟੇਕਅਪ ਹੋਊਗਾ ਤੋਂ ਸੰਗਤਾਂ ਦੇ ਸਾਹਮਣੇ ਰੱਖਣਾ ਚਾਹਤਨ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ